ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਅੱਜ ਕਈ ਜਗ੍ਹਾ ਤੇ ਪੂਰੇ ਸਿਰੇ ਦੇ ਟੂਰਨਾਮੈਂਟ ਨੇ ਮਿੱਤਰੋ, ਦੇਵਾਂਗੇ ਜਾਣਕਾਰੀ ਕਿੱਥੇ ਕਿੱਥੇ ਚੋਟੀ ਚੋਟੀ ਦੇ ਮੱਲ ਭਿੜਨਗੇ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਸਾਰਿਆਂ ਨੂੰ ਪਹਿਲਾਂ ਅੱਜ ਸਿਰੇ ਦਾ ਸ਼ੋਅ ਮੈਚ ਹੈ ਮਿੱਤਰੋ, ਪਿੰਡ ਬੋਪਰਾਏ ਬਾਜ, ਜ਼ਿਲ੍ਹਾ ਅੰਮ੍ਰਿਤਸਰ ਹੋਵੇਗਾ, ਜਿੱਥੇ ਚਾਰ ਆਲ ਓਪਨ ਕਲੱਬਾਂ ਦੇ ਮੈਚ ਹੋਣਗੇ, ਜਿੱਥੇ ਮਿੱਤਰੋ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਸੁਰ ਸਿੰਘ, ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ USA, Baba Deep Singh ji kabaddi club Teja Singh ਵਾਲਾ, ਬਾਬਾ ਗੁਰੀਆ ਸਾਹਿਬ ਜੀ ਸਪੋਰਟਸ ਕਲੱਬ ਧਨੋਆ ਖੁਰਦ। ਜਿੱਥੇ ਪਹਿਲਾ ਇਨਾਮ ਮਿੱਤਰੋ 71,000 ਰੱਖਿਆ ਗਿਆ ਤੇ ਦੂਜਾ ਇਨਾਮ ਕਹਿੰਦੇ 61,000 ਰੱਖ ਦਿੱਤਾ। ਬੈਸਟ ਰੇਡਰ ਤੇ ਜਾਫੀ ਨੂੰ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਲਾਈਵ ਆਉਣਾ ਮਿੱਤਰੋ ਪੰਜਾਬ 7 ਟੀਵੀ ਤੇ, YouTube ਦਾ ਚੈਨਲ ਹੈ। ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਆ। ਦੁਆਬਾ ਲੀਗ ਦੇ ਮੈਚ ਹੋਣਗੇ ਮਿੱਤਰੋ, ਨਿਜ਼ਾਮਪੁਰ 'ਚ ਲੱਗਣਗੀਆਂ ਰੌਣਕਾਂ, ਜਿੱਥੇ ਆਲ ਓਪਨ ਦੇ ਅੱਠ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ 1.5 ਲੱਖ ਅਤੇ ਦੂਜਾ ਇਨਾਮ 1 ਲੱਖ ਰੁਪਈਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ 51,000 ਰੁਪਈਆ ਦਿੱਤਾ ਜਾਊ। 65 ਕਿਲੋ ਭਾਰ ਵਰਗ ਪਿੰਡ ਪੱਧਰ ਦਾ ਇੱਥੇ ਪਹਿਲਾ ਇਨਾਮ 31,000 ਅਤੇ ਦੂਸਰਾ ਇਨਾਮ 21,000। ਬੈਸਟ ਰੇਡਰ ਤੇ ਜਾਫੀ ਨੂੰ LED। 45 kilo ਪਿੰਡ ਪੱਧਰ ਦਾ ਇੱਥੇ ਪਹਿਲਾ ਇਨਾਮ 21,000 ਤੇ ਦੂਸਰਾ ਇਨਾਮ 15,000 ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਮਿੱਤਰੋ LEDਆਂ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਕਹਿੰਦੇ ਪੰਜਾਬ ਅਤੇ ਹਰਿਆਣਾ ਦੀਆਂ ਲੜਕੀਆਂ ਦਾ ਸ਼ੋਅ ਮੈਚ ਹੋਵੇਗਾ। ਸਿਰੇ ਦਾ ਕਬੱਡੀ ਕੱਪ ਆ। ਤੇ ਮਿੱਤਰੋ, ਜਿੱਥੇ ਦੁਆਬਾ ਲੀਗ ਦੇ ਫਾਈਨਲ ਕਬੱਡੀ ਟੂਰਨਾਮੈਂਟ ਅੱਜ ਨਿਸ਼ਚਿਤ ਕਰ ਦਿੱਤੇ ਗਏ ਨੇ। ਪੂਰੇ ਸੀਜ਼ਨ ਦੇ ਬੈਸਟ ਇਨਾਮ ਨੇ ਮਿੱਤਰੋ, ਇੱਥੇ ਪਹਿਲਾ ਇਨਾਮ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ, ਦੂਜਾ ਇਨਾਮ ਸੋਨੇ ਦੀਆਂ ਮੁੰਦੀਆਂ, ਤੀਜਾ ਇਨਾਮ ਫਰਿੱਜ, ਚੌਥਾ ਵਾਸ਼ਿੰਗ ਮਸ਼ੀਨ ਤੇ ਪੰਜਵਾਂ LED 43 ਇੰਚਾਂ ਨਾਲ ਮਾਨ ਸਨਮਾਨ ਹੋਇਆ ਮਿੱਤਰੋ। ਇਹ ਬੈਸਟ ਰੇਡਰ ਤੇ ਜਾਫੀ ਪਲੇਅਰਾਂ ਲਈ ਹੈ। ਇਨਾਮ ਵੀ ਸਿਰੇ ਦਾ ਤੇ ਟੂਰਨਾਮੈਂਟ ਵੀ ਮਿੱਤਰੋ ਐਨ ਕਹਿੰਦੇ ਸਿਰੇ ਦਾ ਲੱਗੂ। ਦੁਆਬਾ ਕਬੱਡੀ ਲੀਗ ਵੀ ਅੱਜ ਕੱਲ੍ਹ ਟੌਪ ਤੇ ਚੱਲ ਰਹੀ ਆ, ਵਧੀਆ ਮੱਲ ਖੇਡਦੇ ਆ ਉਰੇ। ਚਲੋ ਸ਼ੁਕਰ ਹੈ ਪਰਮਾਤਮਾ ਦਾ, ਵਧੀਆ ਨਵੇਂ ਪਲੇਅਰਾਂ ਨੂੰ ਮੌਕਾ ਮਿਲਦਾ, ਇਹਨਾਂ ਨੇ ਅੱਗੇ ਕਬੱਡੀ ਦੀ ਕਮਾਂਡ ਸੰਭਾਲਣੀ ਹੈ। ਤੇ ਨਾਲ ਹੀ ਮਿੱਤਰੋ, ਲਖਾ ਮੁਹੰਮਦੀ ਲਖੀਮਪੁਰ ਖੀਰੀ ਯੂਪੀ, ਉੱਥੇ ਜਿੱਥੇ ਪਹਿਲਾ ਇਨਾਮ ਓਪਨ ਦਾ 51,000 ਅਤੇ ਦੂਸਰਾ ਇਨਾਮ 41,000 ਹੈ, ਤੀਸਰਾ ਇਨਾਮ 31,000 ਰੱਖਿਆ ਗਿਆ। ਤੇ ਨਾਲ ਹੀ 65 ਕਿਲੋ ਭਾਰ ਵਰਗ ਦਾ ਪਹਿਲਾ ਇਨਾਮ 21,000 ਅਤੇ ਦੂਸਰਾ ਇਨਾਮ 16,000 ਹੈ, ਤੀਜਾ ਇਨਾਮ ਜਿੱਥੇ 11,000 ਹੈ। ਬੈਸਟ ਰੇਡਰ ਤੇ ਜਾਫੀ ਨੂੰ ਓਪਨ ਦੇ ਤੇ 65 ਕਿਲੋ ਦੇ ਨੂੰ ਸਰਪ੍ਰਾਈਜ਼ ਨੇ। ਲਾਈਵ ਚੱਲੇਗਾ ਮਿੱਤਰੋ, ਕਬੱਡੀ 307 YouTube ਦਾ ਚੈਨਲ ਹੈ, ਇਹ ਵੀ ਵਧੀਆ ਕਬੱਡੀ ਕੱਪ ਹੋਊਗਾ। ਤੇ ਨਾਲ ਹੀ ਪਿੰਡ ਬਾਗੇ 'ਚ ਅੱਜ ਲਾਸਟ ਦਿਨ ਆ ਮਿੱਤਰੋ, 75 ਦੇ ਕਹਿੰਦੇ ਓਪਨ ਦੇ ਮੁਕਾਬਲੇ ਹੋਣਗੇ, ਜਿੱਥੇ ਪਹਿਲਾ ਇਨਾਮ ਕਹਿੰਦੇ 81,000 ਆ ਤੇ ਦੂਸਰਾ ਇਨਾਮ 61,000 ਆ। ਬੈਸਟ ਰੇਡਰ ਤੇ ਜਾਫੀ ਲਈ 21-21 ਹਜ਼ਾਰ ਦੀ ਨਗਦ ਰਾਸ਼ੀ ਹੋਵੇਗੀ।
ਨਾਲ ਹੀ 75 ਕਿਲੋ ਦਾ ਪਹਿਲਾ ਇਨਾਮ 21,000 ਅਤੇ ਦੂਜਾ ਇਨਾਮ 15,000 ਆ ਮਿੱਤਰੋ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ 43 ਇੰਚੀ LED ਨਾਲ ਮਾਨ ਸਨਮਾਨ ਹੋਊਗਾ। ਤੇ ਨਾਲ ਹੀ ਅੱਜ ਮਿੱਤਰੋ ਕਬੱਡੀ ਜੰਕਸ਼ਨ ਤੇ ਲਾਈਵ ਚੱਲੇਗਾ, ਜੋ YouTube ਦਾ ਚੈਨਲ ਆ, ਸਿਰੇ ਦਾ ਕਬੱਡੀ ਕੱਪ ਆ ਅੱਜ ਦੇ ਦਿਨ ਦਾ। ਤੇ ਇੱਧਰ PB 31 Mansa ਵਾਲਿਆਂ ਨੇ ਵੀ ਓਪਨ ਦੇ ਅੱਜ ਸਿਰੇ ਦੇ ਇਨਾਮ ਰੱਖਿਆ। ਓਪਨ ਪਿੰਡ ਪੱਧਰ ਦੇ ਦੋ ਖਿਡਾਰੀ ਬਾਹਰੋਂ, ਪਹਿਲਾ ਇਨਾਮ ਜਿੱਥੇ 61,000 ਰੱਖਿਆ ਗਿਆ ਤੇ ਦੂਸਰਾ ਇਨਾਮ ਹੈ 41,000। ਬੈਸਟ ਰੇਡਰ ਤੇ ਜਾਫੀ ਲਈ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋ ਗਿਆ ਮਿੱਤਰੋ। ਪਿੰਡ ਕੂਲਰੀਆਂ, ਜ਼ਿਲ੍ਹਾ ਮਾਨਸਾ, ਕੁਲਵਿੰਦਰ ਜਲਵੇੜੇ ਦੇ ਤੇ ਧਨਪੁਰੇ ਦੇ ਕੋਲੇ ਆ ਇਹ ਪਿੰਡ। ਸੈਮੀਫਾਈਨਲ 'ਚ ਹਾਰਨ ਵਾਲੀਆਂ ਟੀਮਾਂ ਨੂੰ 31-3100 ਦੀ ਰਾਸ਼ੀ ਦਿੱਤੀ ਜਾਊਗੀ। ਨਾਲ ਹੀ 32 ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ 5100 ਆ ਤੇ ਦੂਸਰਾ ਇਨਾਮ 4100 ਆ। 32 ਕਿਲੋ ਦੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਲਾਈਵ ਚੱਲੇਗਾ ਮਿੱਤਰੋ ਜੋ www.123live.in ਤੇ। ਅੱਜ ਦੇ ਦਿਨ ਦਾ ਵਧੀਆ ਮਸ਼ਹੂਰ ਕਬੱਡੀ ਕੱਪ ਹੋਵੇਗਾ, ਵਜਨੀ ਕਬੱਡੀ ਖਿਡਾਰੀਆਂ ਲਈ ਵੀ ਵਧੀਆ ਪ੍ਰਾਈਜ਼ ਆ। ਬਾਕੀ ਜੀ ਕਬੱਡੀ ਦੀ ਉਹੋ ਜਿਹੀ ਅਪਡੇਟ, ਜਿੰਨੇ ਵੀ ਮੈਚ ਹੁੰਦੇ ਨੇ, ਸ਼ੋਅ ਮੈਚ ਹੁੰਦੇ ਨੇ ਵਜਨੀ ਕਬੱਡੀ ਖਿਡਾਰੀਆਂ ਲਈ, ਓਪਨ ਲਈ, ਤਕੜੇ ਕਬੱਡੀ ਕੱਪ, ਇਹਨਾਂ ਬਾਰੇ ਆਪਾਂ ਤੁਹਾਨੂੰ ਮਿੱਤਰੋ ਅਪਡੇਟ ਦਿੰਦੇ ਰਹਾਂਗੇ। ਬਾਕੀ ਜੇਕਰ ਤੁਹਾਨੂੰ ਆਪਣੀ ਅਪਡੇਟ ਵਧੀਆ ਲੱਗਦੀ ਹੈ ਤਾਂ ਤੁਸੀਂ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਬਾਕਸਾਂ ਦੇ ਵਿੱਚ ਵੀ ਆਪਣਾ ਸੁਝਾਅ ਦਿਆ ਕਰੋ ਵੀਰੋ। ਸੋ ਤੁਹਾਡੇ ਤੋਂ ਸਾਰੇ ਮੇਰੇ ਵੀਰਾਂ ਤੋਂ ਆਸ ਆ, ਆਪਣੇ ਚੈਨਲ ਜ਼ਰੂਰ ਅੱਗੇ ਤੱਕ ਜਾਵੇਗਾ। ਤੇ ਲੈਨੇ ਅਲਵਿਦਾ ਮਿੱਤਰੋ, ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹਿਣ, ਸਾਰੇ ਕਬੱਡੀ ਪਲੇਅਰ ਜਿਉਂਦੇ ਵਸਦੇ ਰਹਿਣ, ਪ੍ਰਮੋਟਰ ਜਿਉਂਦੇ ਵਸਦੇ ਰਹਿਣ। ਵਾਹਿਗੁਰੂ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਧੰਨਵਾਦ ਜੀ।